ਪੰਜਾਬ ਦੀ ਰਾਜਨੀਤੀ ਇਸ ਵੇਲੇ ਬਿਕਰਮ ਸਿੰਘ ਮਜੀਠੀਆ, ਬਿਕਰਮ ਮਜੀਠੀਆ, ਬਿਕਰਮ ਸਿੰਘ ਮਜੀਠੀਆ ਇਸ ਗੱਲ ਦੇ ਉੱਤੇ ਕੇਂਦਰਿਤ ਆ। ਯਕੀਨ ਮੰਨਿਓ, ਜਿੱਥੇ ਚਾਰ ਬੰਦੇ ਬੈਠਦੇ ਗੱਲ ਇਸੇ ਦੀ ਕਰਦੇ ਆ, ਇਸੇ ਵਿਸ਼ੇ ਦੀ ਕਰਦੇ ਆ। ਵੈਸੇ ਵੀ ਪੰਜਾਬ ਦੇ ਲੋਕਾਂ ਨੂੰ ਆਪਦੇ ਪਿੰਡ ਦੇ ਨਾਲੋਂ, ਗਲੀ ਦੇ ਨਾਲੋਂ, ਮੁਹੱਲੇ ਦੇ ਨਾਲੋਂ, ਜ਼ਿਲ੍ਹੇ ਦੇ ਨਾਲੋਂ ਵੱਧ ਫਿਕਰ ਸਿਆਸੀ ਲੋਕਾਂ ਦਾ ਤੇ ਸਿਆਸੀ ਪਾਰਟੀਆਂ ਦਾ ਹੁੰਦਾ। ਇਸ ਕਰਕੇ ਸਾਡੇ ਸੁਭਾਅ ਦੇ ਵਿੱਚ ਇਹ ਗੱਲਾਂ ਹੈਗੀਆਂ ਕਿ ਅਕਾਲੀ ਦਲ ਦਾ ਕੀ ਬਣੂ, ਕਾਂਗਰਸ ਦਾ ਕੀ ਬਣੂ, ਬੀਜੇਪੀ ਦਾ ਕੀ ਬਣੂ, ਆਪ ਦਾ ਕੀ ਬਣੂ, ਅੰਮ੍ਰਿਤਪਾਲ ਸਿੰਘ ਦਾ ਕੀ ਬਣੂ, ਬਾਕੀ ਪੰਜ ਮੈਂਬਰੀ ਕਮੇਟੀ ਦਾ ਕੀ ਬਣੂ। ਇਹ ਗੱਲਾਂ ਅਸੀਂ ਚਿੱਥ ਚਿੱਥ ਕੇ ਕਰਦੇ ਆਮ ਤੌਰ ਤੇ। ਪਰ ਜਿਹੜੀ ਹੁਣ ਤਾਜ਼ਾ ਜਾਣਕਾਰੀ ਆਈ ਆ, ਅਰਸ਼ਦੀਪ ਸਿੰਘ ਕਲੇਰ ਹੈਗੇ ਜੀ ਅਕਾਲੀ ਦਲ ਦੇ ਬੁਲਾਰੇ, ਚੰਗੇ ਆਗੂਆਂ ਦੇ ਵਿੱਚੋਂ, ਚੰਗੇ ਬੁਲਾਰਿਆਂ ਦੇ ਵਿੱਚੋਂ ਇੱਕ ਆ। ਉਹਨਾਂ ਨੇ ਦੋ ਟੁੱਕ ਗੱਲ ਕਹੀ ਆ ਵੀ ਸਰਕਾਰ ਪਹਿਲਾਂ ਇਹ ਗੱਲ ਕਹਿੰਦੀ ਸੀ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਬੰਦਾ ਫੜਿਆ, ਫਿਰ ਉਸ ਤੋਂ ਬਾਅਦ ਇਹ ਗੱਲ ਕਹਿਣ ਲੱਗੀ ਕਿ ਨਹੀਂ ਨਹੀਂ ਨਹੀਂ, ਇਹ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਫੜਿਆ। ਫਿਰ ਇਹ ਗੱਲ ਕਹੀ ਗਈ ਕਿ ਭਾਈ ਇੰਨੇ ਸੌ ਕਰੋੜ ਰੁਪਈਏ ਦਾ ਕਥਿਤ ਤੌਰ ਦੇ ਉੱਤੇ ਵਿੱਤੀ ਲੈਣ ਦੇਣ ਗਲਤ ਹੋਇਆ। ਫਿਰ ਇਹ ਗੱਲ ਕਹਿਣ ਲੱਗ ਪਈ ਕਿ ਭਾਈ ਸ਼ਿਮਲੇ ਦੇ ਵਿੱਚੋਂ ਤੇ ਭਾਈ ਇੱਥੇ 400 ਹੈਕਟੇਅਰ ਤੋਂ ਵੱਧ ਜ਼ਮੀਨ ਮਿਲੀ ਹੈ। ਫਿਰ ਇਹ ਗੱਲ ਕਹੀ ਅਧਿਕਾਰੀਆਂ ਨੇ ਵੀ ਭਾਈ ਇਹਨਾਂ ਦੀ ਜਿਹੜੀ ਜ਼ਮੀਨ ਆ, ਜਿਹੜੀ ਪ੍ਰਾਪਰਟੀ ਆ ਗ੍ਰੀਨ ਐਵੀਨਿਊ ਤੇ, ਉਹ ਤਾਂ ਜੀ ਕਪੂਰਥਲੇ ਦੇ ਵਿੱਚ ਆ, ਫਲਾਣੀਆਂ ਥਾਵਾਂ ਦੇ ਉੱਤੇ ਗੁਨੀਬ ਕੌਰ ਮਜੀਠੀਆ ਦੀ ਉਹਦੇ ਵਿੱਚ 25% ਦੀ ਹਿੱਸੇਦਾਰੀ ਆ। ਫਿਰ ਇਹ ਗੱਲ ਕਹਿਣ ਲੱਗੇ ਜੀ ਵਿਦੇਸ਼ਾਂ ਦੇ ਵਿੱਚੋਂ ਟ੍ਰਾਂਜੈਕਸ਼ਨਾਂ ਹੋਈਆਂ। ਜੇਕਰ ਇਹਨਾਂ ਗੱਲਾਂ ਦੇ ਵਿੱਚੋਂ ਇੱਕ ਵੀ ਗੱਲ ਬਾਦਲੀਲ ਸਬੂਤਾਂ ਦੇ ਸਮੇਤ ਅਦਾਲਤ ਦੇ ਵਿੱਚ ਸਰਕਾਰ ਜਾਂ ਵਿਜੀਲੈਂਸ ਸਾਬਤ ਕਰਕੇ ਦਿਖਾ ਦੇਵੇ ਤੇ ਫਿਰ ਅਸੀਂ ਮੰਨੀਏ, ਕਿਉਂਕਿ ਇੱਕ ਝੂਠ ਨੂੰ ਲੁਕਾਉਣ ਵਾਸਤੇ ਦੂਜਾ, ਦੂਜੇ ਨੂੰ ਲੁਕਾਉਣ ਵਾਸਤੇ ਤੀਜਾ ਤੇ ਤੀਜੇ ਨੂੰ ਲੁਕਾਉਣ ਵਾਸਤੇ ਚੌਥਾ ਬੋਲਿਆ ਜਾ ਰਿਹਾ। ਉਹਨਾਂ ਨੇ ਕਿਹਾ ਜੀ ਕਿ ਗੱਲ ਗੱਲ ਕਰਕੇ ਨਹੀਂ ਮੁੱਕਣੀ, ਗੱਲ ਹੁਣ ਤਰਕ ਦੇ ਨਾਲ, ਤੱਥਾਂ ਦੇ ਨਾਲ, ਕਾਗਜ਼ਾਂ ਦੇ ਨਾਲ, ਦਸਤਾਵੇਜ਼ਾਂ ਦੇ ਨਾਲ ਨਿਬੜਨੀ ਆ। ਤੇ ਨਾਲ ਦੋ ਟੁੱਕ ਇਹ ਵੀ ਗੱਲ ਕਹੀ ਗਈ ਆ ਕਿ ਮੀਡੀਏ ਦੇ ਉਹ ਅੰਗ ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਮਨ ਘੜਤ ਖਬਰਾਂ ਚਲਾਉਂਦੇ ਆ, ਬਦਨਾਮ ਕਰ ਰਹੇ ਆ, ਉਹਨਾਂ ਦੇ ਉੱਤੇ ਅਸੀਂ ਮਾਣਹਾਨੀ ਦਾ ਕੇਸ ਕਰਾਂਗੇ। ਦੋ ਟੁੱਕ ਉਹਨਾਂ ਨੇ ਇਹ ਗੱਲ ਕਹਿਤੀ ਆ। ਹੁਣ ਬਾਕੀ ਮਰਜ਼ੀ ਆ ਭਾਈ ਵੀ ਜੇ ਕਿਸੇ ਕੋਲੇ ਕੋਈ ਸਬੂਤ ਹੈਗਾ ਬਿਕਰਮ ਸਿੰਘ ਮਜੀਠੀਆ ਬਾਰੇ ਜ਼ਰੂਰ ਗੱਲ ਕਰਨੀ ਚਾਹੀਦੀ ਆ, ਜੇ ਹੈ ਨਹੀਂ ਤਾਂ ਉਰਲੀਆਂ ਪਰਲੀਆਂ ਛੱਡਣੀਆਂ ਨਹੀਂ ਚਾਹੀਦੀਆਂ। ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਇਸ ਵੇਲੇ ਘੁਸਰ ਮੁਸਰ ਚੱਲਦੀ ਆ ਵੀ ਬਣੂ ਕੀ, ਅਕਾਲੀ ਦਲ ਕਿੱਥੇ ਜੇ ਖੜਾ ਰਹੂ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਜੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਅਦਾਲਤ ਦੇ ਵਿੱਚ ਸਬੂਤ ਹੋਏ, ਜੇਕਰ ਅਦਾਲਤ ਉਹਨਾਂ ਸਬੂਤਾਂ ਤੋਂ ਕਨਵਿੰਸ ਹੋਈ ਤਾਂ ਬਿਕਰਮ ਮਜੀਠੀਆ ਦਾ ਸਿਆਸੀ ਭਵਿੱਖ ਹਾਸ਼ੀਏ ਦੇ ਉੱਤੇ ਆ ਜਾਣਾ। ਪਰ ਜੇ ਬਿਕਰਮ ਮਜੀਠੀਆ ਨੂੰ ਮੌਕਾ ਮਿਲ ਗਿਆ ਬਾਹਰ ਆਉਣ ਦਾ, ਉਹਦੇ ਉੱਤੇ ਜਿਹੜੀ ਕਾਰਵਾਈ ਦੀ ਗੱਲ ਚੱਲੀ ਆ, ਅਦਾਲਤ ਨੇ ਇਹਦੇ ਨਾਲ ਸਹਿਮਤੀ ਨਾ ਪ੍ਰਗਟਾਈ ਤਾਂ ਬਿਕਰਮ ਮਜੀਠੀਆ ਦਾ ਕੱਦ ਬਹੁਤ ਵੱਡਾ ਹੋ ਜਾਣਾ ਪੰਜਾਬ ਦੀ ਸਿਆਸਤ ਦੇ ਵਿੱਚ। ਕਈ ਲੋਕ ਮੈਨੂੰ ਇਹ ਗੱਲ ਕਹਿਣਗੇ, ਤੁਸੀਂ ਕਿਉਂ ਨਹੀਂ ਕਹਿੰਦੇ ਜੀ ਚਿੱਟੇ ਦਾ ਕਾਰੋਬਾਰੀ, ਤੁਸੀਂ ਆਹ ਗੱਲ ਕਹੋ। ਮੈਂ ਕਹਿੰਦਾ ਜੀ ਮੈਨੂੰ ਸਬੂਤ ਭੇਜੋ, ਫਿਰ ਮੈਂ ਗੱਲ ਕਰਾਂਗੇ। ਤੁਹਾਡੇ ਕੋਲੇ ਸਬੂਤ ਹੈਗੀ ਜੀ, ਤੁਸੀਂ ਸਬੂਤਾਂ ਸਮੇਤ ਆਪਣੇ ਫੇਸਬੁੱਕ ਸਫੇ ਦੇ ਉੱਤੇ, YouTube ਦੇ ਉੱਤੇ ਜ਼ਰੂਰ ਪਾਓ, ਪਰ ਤੁਸੀਂ ਦੂਜੇ ਦੀ ਬਲੀ ਕਿਉਂ ਦਿੰਦੇ ਹੁੰਦੇ ਤੁਹਾਡੇ ਕੋਲੇ ਜਦੋਂ ਸਬੂਤ ਹੈ ਨਹੀਂ? ਦੇਖੋ ਗੱਲ ਇਹ ਆ, ਮੀਡੀਆ ਦੇ ਵਿੱਚ ਗੱਲਾਂ ਚੱਲਦੀਆਂ ਤੇ ਆਪਾਂ ਉਵੇਂ ਰਾਏ ਬਣਾਉਂਦੇ ਆ।
ਪਰ ਮੈਂ ਰਾਏ ਮੁਤਾਬਕ ਥੋੜ੍ਹੀ ਚੱਲਣਾ, ਆਪਾਂ ਤਾਂ ਅਸੂਲ ਮੁਤਾਬਕ ਚੱਲਣਾ, ਤਰਕ ਮੁਤਾਬਕ ਚੱਲਣਾ। ਤੁਹਾਡੇ ਕੋਲੇ ਤਰਕ ਹੈ, ਕੋਈ ਹੋਰ ਪੇਸ਼ ਨਹੀਂ ਕਰਦਾ, ਤੁਸੀਂ ਆਪ ਪੇਸ਼ ਕਰ ਲਓ, ਇੰਨੀ ਗੱਲ ਆ। ਪਰ ਆਪਾਂ ਇਹ ਨਹੀਂ ਕਿ ਮੈਨੂੰ ਇਹ ਠੀਕ ਲੱਗਦਾ ਇਸ ਕਰਕੇ ਤੂੰ ਇਹ ਨਹੀਂ ਗੱਲ ਕਹੇਗਾ ਤਾਂ ਫਿਰ ਤੂੰ ਵਿਕਿਆ ਹੈ, ਇਹਦੀ ਕੋਈ ਤੁਕ ਨਹੀਂ ਬਣਦੀ। ਖੈਰ, ਬਿਕਰਮ ਮਜੀਠੀਆ ਦੇ ਮਾਮਲੇ ਦੀ ਸੁਣਵਾਈ ਹੁਣ ਹਾਈ ਕੋਰਟ ਦੇ ਵਿੱਚ 8 ਤਰੀਕ ਨੂੰ ਹੋਣੀ ਆ, 8 ਜੁਲਾਈ ਨੂੰ। 8 ਜੁਲਾਈ ਨੂੰ ਸੁਣਵਾਈ ਦੇ ਵਿੱਚ ਕੀ ਹੋਊਗਾ ਮੈਨੂੰ ਇਹਦੇ ਬਾਰੇ ਕੁਝ ਵੀ ਪਤਾ ਨਹੀਂ ਆ, ਕਿਉਂਕਿ ਪਹਿਲਾਂ ਜਿਹੜੀ ਸੁਣਵਾਈ ਹੋਈ ਆ ਉਹਦੇ ਵਿੱਚ ਗੱਲ ਸਿਰੇ ਤੇ ਨਹੀਂ ਲੱਗੀ। ਇਹ ਗੱਲ ਜ਼ਰੂਰ ਆ ਜੀ ਕਿ ਮਾਣਯੋਗ ਹਾਈ ਕੋਰਟ ਦੇ ਵੱਲੋਂ ਪੰਜਾਬ ਦੀ ਸਰਕਾਰ ਨੂੰ ਇਹ ਗੱਲ ਕਹੀ ਗਈ ਆ ਕਿ ਇਸ ਮਸਲੇ ਦੇ ਉੱਤੇ ਆਪਦੀ ਰਿਪੋਰਟ ਪੇਸ਼ ਕੀਤੀ ਜਾਵੇ, ਮਜੀਠੀਆ ਮਸਲੇ ਦੇ ਉੱਤੇ ਰਿਪੋਰਟ ਪੇਸ਼ ਕੀਤੀ ਜਾਵੇ। ਸੋ ਕੀ ਬਿਕਰਮ ਸਿੰਘ ਮਜੀਠੀਆ ਬਾਹਰ ਆ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮਚਾ ਦੂ? ਕੀ ਬਿਕਰਮ ਮਜੀਠੀਆ ਅੰਦਰ ਲੰਮੇ ਸਮੇਂ ਵਾਸਤੇ ਜਾਊ? ਕੀ ਮਜੀਠੀਏ ਨੂੰ ਚੁੱਪ ਕਰਾਉਣ ਵਾਸਤੇ ਵੀ 3-4 ਮਹੀਨੇ ਚੁੱਪ ਰਵੇ ਇਸ ਕਰਕੇ ਸਾਰਾ ਕੁਝ ਕੀਤਾ ਗਿਆ? ਕੀ ਵਿਜੀਲੈਂਸ ਦੇ ਕੋਲੇ ਸੱਚੀ ਮੁੱਚੀ ਸ਼ਿਮਲੇ ਵਾਲੀ ਪ੍ਰਾਪਰਟੀ ਦੇ ਕਾਗਜ਼ਾਤ ਹੈਗੇ ਜਿਹੜੇ ਉਹ ਕਹਿੰਦੇ ਵੀ ਅਸੀਂ ਦਸਤਾਵੇਜ਼ ਜਮ੍ਹਾਂ ਕਰਵਾਤੇ ਅਦਾਲਤ ਦੇ ਵਿੱਚ? ਇਹ ਹੁਣ ਇੱਕ ਬੁਝਾਰਤ ਬਣੀ ਵੀ ਗੱਲ ਆ, ਨਾ ਤੁਹਾਡੇ ਕੋਲੇ ਸਬੂਤ ਆ ਨਾ ਮੇਰੇ ਕੋਲੇ ਸਬੂਤ ਆ। ਪਰ ਇੰਨੀ ਗੱਲ ਜ਼ਰੂਰ ਆ ਕਿ ਮਜੀਠੀਏ ਦੇ ਵੱਲ ਬਿਲਕੁਲ ਬਾਜ਼ ਅੱਖ ਹਰ ਕਿਸੇ ਨੇ ਰੱਖੀ ਆ ਤੇ ਮਜੀਠੀਏ ਦਾ ਕੱਦ ਇਸ ਰੌਲੇ ਰੱਪੇ ਦੇ ਵਿੱਚ ਚਰਚਾ ਦੇ ਵਿੱਚ ਆਉਣ ਦੇ ਕਰਕੇ ਵੱਡਾ ਹੋਇਆ। ਹੁਣ ਕਈ ਬੰਦੇ ਕਹਿਣਗੇ ਐਂ ਕਿਵੇਂ ਵੱਡਾ ਹੋਇਆ? ਤੁਸੀਂ ਬਾਈ ਜੀ ਆਪਦੇ ਆਲੇ ਦੁਆਲੇ ਝਾਤ ਮਾਰ ਲਓ, ਪਹਿਲਾਂ ਗੱਲ ਕੋਈ ਨਹੀਂ ਛਿੜਦੀ ਸੀ, ਅੱਜ ਗੱਲ ਹੀ ਉਹਦੀ ਛਿੜਦੀ ਹੈ। ਪਹਿਲਾਂ ਗੱਲ ਉਹਦੀ ਕਰਕੇ ਨਹੀਂ ਕੋਈ ਰਾਜ਼ੀ ਸੀ, ਅੱਜ ਉਹਦੀ ਹੀ ਗੱਲ ਹੁੰਦੀ ਹੈ। ਉਹ ਚੰਗੇ ਮੰਦੇ ਪਾਸੇ ਦੀ ਬਾਅਦ ਦੀ ਗੱਲ ਆ, ਉਹ ਤਰਕ ਦੀ, ਉਹ ਸਬੂਤਾਂ ਦੀ, ਉਹ ਤੱਥਾਂ ਦੀ, ਉਹ ਦਸਤਾਵੇਜ਼ਾਂ ਦੀ ਗੱਲ ਆ। ਅੱਜ ਦੀ ਤਰੀਕ ਦੇ ਵਿੱਚ ਕੀ ਸਥਿਤੀ ਆ, ਗੱਲ ਇਹ ਆ, ਬਿਕਰਮ ਮਜੀਠੀਆ ਜੇ ਬਾਹਰ ਆ ਗਿਆ, ਜੇ ਉਹਨੂੰ ਬਾਹਰ ਆਉਣ ਦਾ ਮੌਕਾ ਮਿਲ ਗਿਆ, ਜੇਕਰ ਉਹ ਵਿਜੀਲੈਂਸ ਦੇ ਵਿੱਚੋਂ ਬਾਹਰ ਕੋਈ ਕਹਿ ਦੇ ਵੀ ਭਾਈ ਰਾਹਤ ਮਿਲ ਗਈ, ਭਾਈ ਉਹਨੂੰ ਬਾਹਰ ਆਉਣ ਦਾ ਮੌਕਾ ਮਿਲ ਗਿਆ, ਉਹ ਪੰਜਾਬ ਦੇ ਵਿੱਚ ਵਿਚਰਨਾ ਸ਼ੁਰੂ ਹੋ ਗਿਆ, ਤਾਂ ਅਕਾਲੀ ਦਲ ਦਾ ਗ੍ਰਾਫ ਉੱਚਾ ਹੋਣ ਦੀ ਸੰਭਾਵਨਾ ਵੱਧ ਜਾਂਦੀ ਆ। ਪਰ ਜੇ ਇਸ ਤੋਂ ਉਲਟ ਕੰਮ ਹੋ ਗਿਆ ਤੇ ਅਕਾਲੀ ਦਲ ਤਾਂ ਪਹਿਲਾਂ ਹੀ ਸੰਕਟ ਦੇ ਵਿੱਚ ਆ, ਅਕਾਲੀ ਦਲ ਦੇ ਕੋਲੇ ਹੁਣ ਕੁਝ ਗਵਾਉਣ ਨੂੰ ਹੈ ਵੀ ਨਹੀਂਗਾ, ਇਹ ਵੀ ਆਪਾਂ ਜਾਣਦੇ ਹਾਂ। ਹੁਣ ਉਸ ਤੋਂ ਅਗਲੀ ਗੱਲ ਕਰਦੇ ਹਾਂ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ 5 ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਿਆ ਗਿਆ। ਉਹਨੇ ਆਪਦੇ ਜਜ਼ਬਾਤ ਸਾਂਝੇ ਕੀਤੇ, ਵਰੋਲਾ ਉੱਠਿਆ ਅੰਦਰੋਂ। ਸੁਖਪਾਲ ਸਿੰਘ ਖਹਿਰਾ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਜਾ ਕੇ ਮਿਲ ਕੇ ਆਏ ਆ। ਖਹਿਰੇ ਹੋਰਾਂ ਨੇ ਗੱਲ ਕਹੀ ਹੈ, ਮੇਰੇ ਨਾਲ ਵੀ ਮਾੜੀ ਹੋਈ ਸੀ, ਇਹਦੇ ਨਾਲ ਵੀ ਮਾੜੀ ਹੋਈ ਆ, ਬੜਿਆਂ ਨਾਲ ਮਾੜੀ ਹੋਈ ਆ। ਨਾਲ ਇਹ ਵੀ ਗੱਲ ਕਹੀ ਹੈ ਵੀ ਭਾਈ ਅਸੀਂ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਸਿਧਾਂਤਕ ਤੌਰ ਤੇ ਖੜੇ ਆ। ਚਰਚਾ ਇਹ ਚੱਲ ਪਈ ਜੀ ਕੀ ਕੁੰਵਰ ਵਿਜੇ ਪ੍ਰਤਾਪ ਆਉਂਦੇ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਆਊ? ਤੇ ਇੱਕ ਸਵਾਲ ਕੀਤਾ, ਇੱਕ ਗੱਲ ਕਹੀ ਹੈ ਕੁੰਵਰ ਵਿਜੇ ਪ੍ਰਤਾਪ ਨੇ, ਇਹ ਗੌਰ ਨਾਲ ਸੁਣਿਓ। ਉਹਨੇ ਇਹ ਗੱਲ ਕਹੀ ਆ, ਮੈਨੂੰ 5 ਸਾਲ ਵਾਸਤੇ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ, ਹੁਣ ਆਪਾਂ ਗੱਲ 5 ਸਾਲ ਬਾਅਦ ਹੀ ਕਰਾਂਗੇ। ਮਤਲਬ ਇਹਦਾ ਇਹ ਆ ਕਿ 5 ਸਾਲ ਬਾਅਦ ਆਮ ਆਦਮੀ ਪਾਰਟੀ ਕਿੱਥੇ ਹੋਊਗੀ? ਉਹਨਾਂ ਨੇ ਇਹ ਇੱਕ ਸਵਾਲ ਕੀਤਾ। ਇਹਦਾ ਮਤਲਬ ਇਹ ਆ ਵੀ ਆਪਾਂ ਫਿਰ 5 ਸਾਲ ਬਾਅਦ ਹੀ ਮਿਲਦੇ ਹਾਂ ਹੁਣ, ਤੇ ਤੁਸੀਂ ਕਿੱਥੇ ਹੋਵੋਗੇ ਤੇ ਅਸੀਂ ਕਿੱਥੇ ਹੋਵਾਂਗੇ। ਮਤਲਬ ਇਹ ਇੱਕ ਚੈਲੰਜ ਦੇ ਰੂਪ ਦੇ ਵਿੱਚ ਗੱਲ ਆ। ਸੋ ਵੇਹਨੇ ਭਾਈ ਕੀ ਬਣਦਾ। ਪਰ ਕੁੰਵਰ ਨੇ ਗੱਲ ਕਹੀ ਆ ਕਿ ਜਦੋਂ ਮੇਰੀ ਪਤਨੀ ਦਾ ਦੇਹਾਂਤ ਹੋਇਆ, ਮੌਤ ਹੋਈ ਆ, ਉਦੋਂ ਭਾਈ 3-4 ਵਾਰੀ ਇਹ ਗੱਲ ਕਹੀ, ਆਪਕੇ ਘਰ ਕੇਜਰੀਵਾਲ ਸਾਹਿਬ ਆਨਾ ਚਾਹਤੇ ਹੈ, ਸਿਕਿਉਰਿਟੀ ਲੱਗ ਜਾਂਦੀ ਸੀ, ਆਉਂਦਾ ਕੋਈ ਨਹੀਂ ਸੀ, ਮੈਨੂੰ ਜ਼ਲੀਲ ਕੀਤਾ ਗਿਆ ਉਸ ਵੇਲੇ ਵੀ। ਹੁਣ ਗੱਲ ਕਰ ਲਓ ਜੀ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੀ। ਧਾਲੀਵਾਲ ਸਾਹਿਬ ਦੇ ਨਾਲ ਹੋਈ ਮਾੜੀ ਆ, ਪਰ ਮੈਨੂੰ ਬੰਦਾ ਇਸ ਕਰਕੇ ਚੰਗਾ ਲੱਗਦਾ ਵੀ ਉਹਨੇ ਚੱਬ ਕੇ ਗੱਲ ਇੱਕ ਵੀ ਨਹੀਂ ਕਹੀ, ਨਾ ਸਰਕਾਰ ਦੇ ਖਿਲਾਫ ਨਾ ਕੇਜਰੀਵਾਲ ਦੇ ਖਿਲਾਫ।
ਨਹੀਂ ਤਾਂ ਬੰਦੇ ਨੂੰ ਜਦੋਂ ਕਿਹਾ ਜਾਵੇ ਨਾ ਜੀ ਕਿ ਅੱਜ ਤੋਂ ਬਾਅਦ ਤੇਰੇ ਕੋਲ ਮਹਿਕਮਾ ਕੋਈ ਨਹੀਂ, ਤੂੰ ਸਾਬਕਾ, ਜਿੱਥੇ 94 95 ਬਾਕੀ ਉਹਨਾਂ ਦੇ ਵਿੱਚੋਂ ਇੱਕ ਤੂੰ ਵੀ ਆ, ਤੇ ਬੰਦਾ ਫਿਰ ਚੱਬ ਕੇ ਗੱਲ ਕਰਦਾ, ਬੰਦਾ ਆਰ ਲਾ ਕੇ ਗੱਲ ਕਰਦਾ, ਇਹ ਸੋਚਦਾ ਵੀ ਕੋਈ ਨਹੀਂ ਮੌਕਾ ਆਉਣ ਤੋਂ ਫਿਰ ਮੈਂ ਪੰਜੀ ਦਾ ਭੌਣ ਦਿਖਾਊਂ। ਪਰ ਕੁਲਦੀਪ ਸਿੰਘ ਧਾਲੀਵਾਲ ਨੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਗੱਲ ਕਹੀ ਹੈ, 3.5 ਸਾਲ ਦਾ ਮੌਕਾ ਮਿਲਿਆ, ਹੁਣ 1.5 ਸਾਲ ਕਿਸੇ ਹੋਰ ਨੂੰ ਮੌਕਾ ਮਿਲ ਜੂ ਮੰਤਰੀ ਅਹੁਦੇ ਦਾ, ਮੈਨੂੰ ਕੋਈ ਇਤਰਾਜ਼ ਨਹੀਂ। ਅਜਨਾਲੇ ਦੇ ਵਿੱਚ 1.5 ਸਾਲ ਰਹਿ ਕੇ ਕੰਮ ਕਰੂੰਗਾ। ਮੈਨੂੰ ਇਹ ਗੱਲ, ਇਹ ਅਦਾ ਉਹਨਾਂ ਦੀ ਚੰਗੀ ਲੱਗੀ ਆ ਵੀ ਅੱਗ ਨਹੀਂ ਉਗਲੀ, ਤਵਾ ਨਹੀਂ ਲਾਇਆ, ਪੈਰ ਨਹੀਂ ਮਿੱਧੇ, ਆਪਦੀ ਪਾਰਟੀ ਦੇ ਖਿਲਾਫ ਨਹੀਂ ਭੁਗਤਿਆ। ਪਰ ਵੀ ਨਹੀਂ ਕੀ ਬਣਦਾ ਵੀ ਭਵਿੱਖ ਆਮ ਆਦਮੀ ਪਾਰਟੀ ਦਾ ਕੀ ਆ ਤੇ ਕੁਲਦੀਪ ਸਿੰਘ ਧਾਲੀਵਾਲ ਦਾ ਤੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦਾ ਕੀ ਆ, ਸਮਾਂ ਦੱਸੂਗਾ। ਪਰ ਗੱਲ ਇੱਥੇ ਮੁੱਕਦੀ ਹੈ, 100 ਹੱਥ ਰੱਸਾ ਸਿਰੇ ਤੇ ਗੰਢ। ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਤਿੰਨ ਚਾਰ ਬੰਦਿਆਂ ਦੀ ਚਰਚਾ ਚੱਲਦੀ ਆ। ਉਹਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ, ਕੁੰਵਰ ਵਿਜੇ ਪ੍ਰਤਾਪ ਸਿੰਘ, ਬਿਕਰਮ ਸਿੰਘ ਮਜੀਠੀਆ, ਇਹਨਾਂ ਤਿੰਨਾਂ ਚਾਰਾਂ ਦੇ ਉੱਤੇ ਹੀ ਗੱਲ ਕੇਂਦਰਿਤ ਹੈਗੀ ਆ। ਮੈਨੂੰ ਨਹੀਂ ਪਤਾ ਵੀ ਆਉਂਦੇ ਸਮੇਂ ਦੇ ਵਿੱਚ ਕੀ ਬਣਨਾ, ਪਰ ਇੰਨੀ ਗੱਲ ਜ਼ਰੂਰ ਆ ਵੀ ਪੰਜਾਬ ਦੇ ਲੋਕਾਂ ਨੂੰ ਇਹ ਗੱਲਾਂ ਸਵਾਦ ਦਿੰਦੀਆਂ। ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵੱਧ ਫਿਕਰ ਆ ਵੀ ਅਕਾਲੀ ਦਲ ਤੇ ਭਾਜਪਾ ਦੇ ਆਗੂ ਇਕੱਠੇ ਹੋ ਜਾਣਗੇ ਕਿ ਨਹੀਂ। ਆਪ ਭਾਵੇਂ ਰਿਸ਼ਤੇਦਾਰੀ ਦੇ ਵਿੱਚ ਕਦੇ ਬੋਲਦੇ ਨਾ ਹੋਣ, ਪਰ ਉਹ ਇਹ ਚਾਹੁੰਦੇ ਜੀ ਕਿ ਇਹਨਾਂ ਦੇ ਜੇ ਗੱਠਜੋੜ ਹੋ ਗਿਆ ਤੇ ਫਿਰ ਪਲਟੀ ਕਿਹਦੀ ਵੱਜੂਗੀ। ਆਪ ਵੀ ਗੱਠਜੋੜ ਕਰ ਲਿਆ ਕਰੀਏ, ਜੇ ਸਾਡੇ ਨਾਲ ਕਿਸੇ ਕਿਸੇ ਦੀ ਵਿਗੜੀ ਆ, ਕਿਸੇ ਨਾਲ ਬੋਲਬਾਣੀ ਬੰਦ ਆ, ਆਪਾਂ ਵੀ ਇੱਛਾ ਪਾਲੀਏ ਵੀ ਯਾਰ ਸਾਡੀ ਕਿਤੇ ਇਹ ਰਾਹ ਖੁੱਲ੍ਹ ਜੇ, ਸਾਡੀ ਕਿਤੇ ਗਲੀ ਖੁੱਲ੍ਹ ਜੇ, ਇਹ ਸਾਡੀ ਵੀ ਬੋਲਬਾਣੀ ਸ਼ੁਰੂ ਹੋ ਜੇ। ਆਪਾਂ ਇਹਨਾਂ ਰਾਜਨੀਤਿਕ ਲੋਕਾਂ ਤੋਂ ਇੱਕ ਸਬਕ ਹੀ ਲੈ ਲਈਏ ਵੀ ਜੇਕਰ ਇਹ ਲੋੜ ਮੁਤਾਬਕ ਇਕੱਠੇ ਹੋ ਸਕਦੇ, ਆਪਾਂ ਕਿਉਂ ਨਹੀਂ ਹੁੰਦੇਗੇ। ਆਪਾਂ ਪਿਤਾ ਪੁਰਖੀ ਦੁਸ਼ਮਣੀਆਂ ਪਾਲੀ ਬੈਠੇ ਆ, ਆਪਾਂ ਕਿਹੜੇ ਇੱਥੇ ਬੈਠੇ ਰਹਿਣਾ। ਉਹ ਸਿਆਣੇ ਲੋਕ ਆ, ਸਾਡੇ ਤੋਂ ਵੱਧ ਸਿਆਣੇ ਆ, ਤੇ ਆਪਾਂ ਉਹਨਾਂ ਦੇ ਬਾਰੇ ਸਿਰਫ ਤਬਸਰਾ ਕਰਦੇ ਆ ਆਮ ਤੌਰ ਦੇ ਉੱਤੇ। ਆਜੋ ਆਪਾਂ ਆਪਦੇ ਘਰ ਬਾਰੇ, ਆਪਦੇ ਫਿਊਚਰ ਬਾਰੇ, ਆਪਦੇ ਪਿੰਡ ਬਾਰੇ, ਆਪਦੇ ਨਗਰ ਬਾਰੇ, ਗਲੀ ਬਾਰੇ, ਖੇੜੇ ਦੇ ਬਾਰੇ ਵੱਧ ਸੋਚਿਆ ਕਰੀਏ। ਬਾਕੀ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਬਥੇਰਾ ਕਹਿ ਦਈਏ ਵੀ ਨਾਮਣਾ ਖੱਟਿਆ, ਮੰਤਰੀ ਵੀ ਬਣ ਗਏ, ਉਹ ਯੂਥ ਅਕਾਲੀ ਦਲ ਦੇ ਆਗੂ ਵੀ ਰਹੇ ਆ, ਉਹ ਮਾਝੇ ਦੇ ਜਰਨੈਲ ਵੀ ਅਖਵਾ ਲਏ। ਬਾਕੀ ਹੁਣ ਜਦੋਂ ਸਿਆਸਤ ਦੇ ਵਿੱਚ ਨਹੀਂ, ਸੱਤਾ ਦੇ ਵਿੱਚ ਹਮੇਸ਼ਾ ਇੱਕੋ ਜਿਹਾ ਦੌਰ ਨਹੀਂ ਚੱਲਦਾ। ਆ ਜਦੋਂ ਗੱਲਾਂ ਕਰਦੇ ਨਾ, ਕਈ ਲੋਕ ਕਹਿੰਦੇ ਹੁੰਦੇ ਇਹ ਵਿਕ ਗਏ ਹੋਵੋਗੇ, ਖਰੀਦ ਲਏ ਹੋਵੋਗੇ, ਉਹ ਘਰੇ ਬੈਠੇ ਚੈੱਕ ਕੱਟੀ ਜਾਂਦੇ ਹੁੰਦੇ ਆ ਵੀ ਆਹ ਲਓ ਡਰਾਫਟ ਭੇਜਤਾ। ਬੇਨਤੀ ਇਹ ਆ ਵੀ ਅੱਜ ਕਾਂਗਰਸ ਦੇ ਵਿੱਚ ਵੀ ਭਸੂੜੀਆਂ ਬਹੁਤ ਆ, ਬੰਦਾ ਬੰਦੇ ਨੂੰ ਵੇਖ ਕੇ ਰਾਜ਼ੀ ਨਹੀਂ। ਅਕਾਲੀ ਦਲ ਦੇ ਵਿੱਚੋਂ ਅਕਾਲੀ ਦਲ ਨਿਕਲਿਆ ਹੋਇਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਸਾਰਾ ਕੁਝ ਸਹੀ ਨਹੀਂ, ਦਿੱਲੀ ਵਾਲੇ ਪੰਜਾਬ ਤੇ ਕਬਜ਼ਾ, ਬੀਜੇਪੀ ਦੇ ਵਿੱਚ ਵੀ ਕਈ ਤਰ੍ਹਾਂ ਦੇ ਖਿਲਾਰੇ ਅੰਦਰ ਖਾਤੇ ਆ ਵੀ ਭਾਈ ਨਵਿਆਂ ਨੂੰ ਮੌਕਾ ਦਿੰਦੇ, ਟਕਸਾਲੀ ਕਹਿੰਦੇ ਵੀ ਅਸੀਂ ਖੂਹ ਖਾਤੇ ਜਾਈਏ, ਇਸ ਤਰੀਕੇ ਦੀ ਚਰਚਾ ਚੱਲਦੀ। ਪਰ ਨਵੀਂ ਜਾਣਕਾਰੀ ਇੱਕ ਹੋਰ ਆ ਗਈ ਆ ਵੀ ਜਿਹੜੀ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਥੇ ਕਮੇਟੀ ਦੇ ਵੱਲੋਂ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਇਧਰਲੇ ਪਾਸਿਓਂ ਕਹਿੰਦੇ ਵੀ ਦੋ ਤਿੰਨ ਜਾਣੇ ਉਧਰਲੇ ਨੂੰ ਕਰਾਰ ਦੇ ਦਿੱਤਾ ਗਿਆ। ਸੋ ਆਹ ਕੁਝ ਚੱਲਦਾ ਭਾਈ, ਇਹ ਪੰਥਕ ਜਮਾਤਾਂ ਦੇ ਵਿੱਚ ਵੀ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਇਹੋ ਜਿਹੇ ਰੇੜਕੇ ਪੈਂਦੇ ਆ, ਹੈਰਾਨੀ ਵੀ ਹੁੰਦੀ ਹੈ, ਪਰੇਸ਼ਾਨੀ ਵੀ ਹੁੰਦੀ ਹੈ। ਸੋ ਬਿਕਰਮ ਸਿੰਘ ਮਜੀਠੀਆ ਦਾ ਕੀ ਬਣਦਾ, ਇਹ ਅਗਲੀ ਗੱਲ ਹੁਣ 8 ਜੁਲਾਈ ਨੂੰ ਪਤਾ ਲੱਗ ਜਾਣੀ, ਕਿਉਂਕਿ ਹਾਈ ਕੋਰਟ 'ਚ ਸੁਣਵਾਈ ਹੋਣੀ ਆ। ਪਰ ਇੰਨੀ ਗੱਲ ਮੈਂ ਕਲੀਅਰ ਕਹਿਣਾ, ਮਜੀਠੀਆ ਜੇ ਬਾਹਰ ਆ ਗਿਆ, ਉਹਨੇ ਪੰਜਾਬ ਦਾ ਇੱਕ ਬਹੁਤ ਵੱਡਾ ਨੇਤਾ ਸਾਬਤ ਹੋਣਾ। ਜੇ ਬਾਹਰ ਆ ਗਿਆ, ਜੇ ਸ਼ਬਦ ਹੈ ਇਹਦੇ ਵਿੱਚ, ਜੇ ਨਾ ਆਇਆ ਤੇ ਫਿਰ ਜਿਹੜਾ ਕੱਦ ਸੀ ਉਹ ਵੀ ਘਟਣਾ। ਇਹ ਹੁਣ ਤੇਲ ਤੇ ਤੇਲ ਦੀ ਧਾਰ ਦੇਖੋ, ਉਸ ਤੋਂ ਪਹਿਲਾਂ ਆਪਸ ਦੇ ਵਿੱਚ ਲੜੋ ਨਾ, ਵੇਖੋ ਵੀ ਬਣਦਾ ਕੀ ਆ।